ਮੰਦਰ ਭਗਵਾਨ ਵਰੁਣ ਦੇਵ ਜੀ ਖਵਾਜਾ ਜੀ ਪ੍ਰਬੰਧਕ ਕਮੇਟੀ ਗੁਰਾਇਆ ਵੱਲੋਂ ਸਮੂਹ ਨਗਰ ਨਿਵਾਸੀਆਂ, NRI ਵੀਰਾਂ ਦੇ ਸਹਿਯੋਗ ਨਾਲ 33ਵਾਂ ਸਾਲਾਨਾ ਬੇੜਾ ਉਤਸਵ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਸਾਲਾਨਾ ਬੇੜਾ ਉਤਸਵ ਮੁਹੱਲਾ ਮਾਂਗਾ ਪੱਤੀ ਗੁਰਾਇਆ ਤੋਂ ਸ਼ੁਰੂ ਹੋਇਆ, ਜੋ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਮੰਦਰ ਭਗਵਾਨ ਵਰੁਣ ਦੇਵ ਜੀ ਖਵਾਜਾ ਜੀ ਮੁਹੱਲਾ ਰਾਮਗੜ੍ਹੀਆ ਗੁਰਾਇਆ ਵਿਖੇ ਤਾਰਿਆ ਗਿਆ। ਇਸ ਮੌਕੇ ਸੰਗਤਾਂ ਵੱਲੋਂ ਕੀਰਤਨ ਸਤਸੰਗ ਵੀ ਕੀਤਾ ਗਿਆ। ਪ੍ਰਬੰਧਕਾਂ ਨੇ ਇਸ ਮੌਕੇ ਸਭ ਦਾਨੀ ਸੱਜਣਾਂ ਨੂੰ ਸਹਿਯੋਗ ਦੀ ਵੀ ਮੰਗ ਕੀਤੀ। ਉਹਨਾਂ ਦੱਸਿਆ ਕਿ ਰਾਤ ਸਮੇਂ ਕਲਾਕਾਰਾਂ ਵੱਲੋਂ ਸੁੰਦਰ ਤੇ ਮਨਮੋਹਕ ਝਾਕੀਆਂ ਵੀ ਪੇਸ਼ ਕੀਤੀਆਂ ਗਈਆਂ। ਇਸ ਮੌਕੇ ਮਾਰਕੀਟ ਕਮੇਟੀ ਗੁਰਾਇਆ ਦੇ ਚੇਅਰਮੈਨ ਪ੍ਰਦੀਪ ਦੁੱਗਲ, ਕੌਂਸਲਰ ਸੁਖਰਾਜ ਕੌਰ ਢਿੱਲੋਂ, ਸੰਜੀਵ ਹੀਰ, ਅਮਰੀਕ ਸਿੰਘ ਢਿੱਲੋਂ, ਮਹਿੰਦਰਪਾਲ, ਜਤਿੰਦਰ ਰਾਜਕੁਮਾਰ, ਕਰਨ ਫਾਂਡੇ, ਮੁਨੇਸ਼ ਬਾਵਾ, ਸਨੀ ਲਾਡੀ, ਨਿਤਿਨ ਫਾਂਡੇ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਰਹੀਆਂ।
ਅੱਜ ਖਵਾਜਾ ਪੀਰ ਮੁਹੱਲਾ ਪੱਤੀ ਮਾਂਗਾ ਕੀ ਵਿਖੇ ਜਿਹੜਾ ਅੱਜ ਵਰੁਣ ਦੇਵ ਖਵਾਜਾ ਪੀਰ ਜੀ ਦਾ ਜਿਹੜਾ ਸਾਲਾਨਾ 33ਵਾਂ ਜਿਹੜਾ ਬੇੜਾ ਉਤਸਵ ਜਿਹੜਾ ਹਰੇਕ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਮੁਹੱਲਾ ਪੱਤੀ ਮਾਂਗਾ ਤੋਂ ਜਿਹੜਾ ਪੂਰੇ ਸ਼ਹਿਰ ਦੀ ਪਰਿਕਰਮਾ ਕਰਨ ਉਪਰੰਤ ਜਿਹੜਾ ਹੈਗਾ ਰਾਮਗੜ੍ਹੀਆ ਮੁਹੱਲਾ ਵਿਖੇ ਜਿਹੜਾ ਖਵਾਜਾ ਜੀ ਦਾ ਦਰਬਾਰ ਆ ਸਾਡਾ, ਉੱਥੇ ਜਿਹੜਾ ਹੈਗਾ ਸਰੋਵਰ ਦੇ ਵਿੱਚ ਜਿਹੜਾ ਹੈਗਾ ਬੇੜਾ ਤਾਰਦੇ ਆ। ਔਰ ਇਹ ਜਿਹੜਾ ਬੇੜਾ ਹੈਗਾ ਨਗਰ ਦੀ ਸੁੱਖ ਵਾਸਤੇ ਔਰ ਸਭ ਦੀ ਆਸਾਂ ਮੁਰਾਦਾਂ ਪੂਰੀਆਂ ਹੋਣ, ਉਹਦੀ ਸੁੱਖ ਵਾਸਤੇ ਜਿਹੜਾ ਇਹ ਹਰੇਕ ਸਾਲ ਦੀ ਤਰ੍ਹਾਂ ਇਹ ਜਿਹੜਾ ਬੇੜਾ ਅਸੀਂ ਸਾਰੀਆਂ ਸੰਗਤਾਂ ਤਾਰਦੇ ਆ। ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਮਹਾਰਾਜ ਦੇ ਚਰਨਾਂ ਦੇ ਵਿੱਚ, ਖਵਾਜਾ ਪੀਰ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਆ ਕਿ ਜਿੰਨੀਆਂ ਵੀ ਸੰਗਤਾਂ ਇੱਥੇ ਆਈ ਆ, ਉਹ ਸਾਰੀਆਂ ਸੰਗਤਾਂ ਤੇ ਆਪਣਾ ਮਿਹਰ ਭਰੇ ਹੱਥ ਰੱਖਣ ਔਰ ਸੰਗਤਾਂ ਦੀਆਂ ਜਿਹੜੀਆਂ ਆਸਾਂ ਮੁਰਾਦਾਂ ਹੈਗੀਆਂ ਭਗਵਾਨ ਵਰੁਣ ਦੇਵ ਖਵਾਜਾ ਜੀ ਜਿਹੜੀਆਂ ਪੂਰੀਆਂ ਕਰਨ। ਔਰ ਖਾਸ ਤੌਰ ਤੇ ਮੈਂ ਬੇਨਤੀ ਕਰਨੀ ਚਾਹੁੰਦਾ ਸਾਧ ਸੰਗਤ ਨੂੰ ਕਿ ਦਰਬਾਰ ਵਿਖੇ ਜਿਹੜਾ ਹੈਗਾ ਉਸਾਰੀ ਦਾ ਕੰਮ ਵੀ ਜਿਹੜਾ ਹੈਗਾ ਉਹ ਚੱਲ ਰਿਹਾ। ਜਿੰਨਾ ਵੀ ਤਿਲ ਫੁੱਲ ਸਰਦਾ ਹੈਗਾ, ਸੰਗਤਾਂ ਨੂੰ ਬੇਨਤੀ ਆ ਕਿ ਆਪਣੀ ਕਿਰਤ ਕਮਾਈਆ ਦੇ ਵਿੱਚੋਂ ਆਪਾਂ ਇਸ ਦਰਬਾਰ ਦੇ ਵਿੱਚ ਜਿੰਨਾ ਯੋਗਦਾਨ ਹੈ ਆਪਾਂ ਪਾਈਏ, ਤਾਂ ਜੋ ਕਿ ਜਿਹੜਾ ਇਹ ਸਰੋਵਰ ਦਾ ਕੰਮ ਆ ਆਉਣ ਵਾਲੇ ਸਾਲ ਦੇ ਵਿੱਚ ਜਿਹੜਾ ਹੈਗਾ ਇੱਥੇ ਹਾਲ ਵੀ ਬਣੇ ਔਰ ਸੰਗਤਾਂ ਦੇ ਬੈਠਣ ਦੇ ਲਈ ਇੱਥੇ ਬਹੁਤ ਵਧੀਆ ਅਰੇਂਜਮੈਂਟ ਹੋਵੇ।
ਹਰ ਸਾਲ ਦੀ ਤਰ੍ਹਾਂ ਸਾਲਾਨਾ ਬੇੜਾ 33ਵਾਂ ਤਾਰਿਆ ਜਾਂਦਾ ਹੈ, ਜੋ ਕਿ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਤਾਰਿਆ ਜਾਂਦਾ ਔਰ NRI ਵੀਰਾਂ ਦੇ ਸਹਿਯੋਗ ਦੇ ਨਾਲ ਤੇ ਇਹ ਬੇੜਾ ਤਾਰਿਆ ਜਾਂਦਾ ਹੈ। ਸਾਰੇ ਸ਼ਹਿਰ ਦੀ ਸੁੱਖ ਸ਼ਾਂਤੀ ਵਾਸਤੇ ਤਾਰਿਆ ਜਾਂਦਾ ਹੈ। ਪੱਤੀ ਮਾਂਗਾ ਮਹੱਲਾ ਗੁਰਾਇਆ ਤੋਂ ਚੱਲ ਕੇ ਵਰੁਣ ਦੇਵ ਖਵਾਜਾ ਜੀ ਮੰਦਰ, ਰਾਮਗੜ੍ਹੀਆ ਮੰਦਰ ਵਿਖੇ ਤਾਰਿਆ, ਸਮਾਪਤੀ ਬੇੜੇ ਕੀਤੀ ਜਾਂਦੀ ਹੈ। ਮੰਦਰ ਦੀ ਉਸਾਰੀ ਦਾ ਕੰਮ ਵੀ ਚੱਲ ਰਿਹਾ ਹੈ। ਕਿਸੇ ਵੀ ਭਗਤ ਨੇ ਦਾਨ ਜਾਂ ਕਿਸ ਤਰ੍ਹਾਂ ਦੀ ਕੋਈ ਵੀ ਸੇਵਾ ਕਰਨੀ ਹੈ ਮੰਦਰ ਵਾਸਤੇ ਆਪਣੇ ਕਰ ਸਕਦਾ ਹੈ। ਸਾਰੇ ਸਹਿਯੋਗ ਨਾਲ।